ਬਾਬਾ ਜੀ ਕਈ ਵਾਰੀ ਦੇਖੋ ਸੰਤ ਬਾਬਾ ਸਰਦੂਲ ਸਿੰਘ ਜੀ ਮਹਾਪੁਰਖਾਂ ਨੇ ਸਾਨੂੰ ਦੱਸਿਆ 1952 ਦੀ ਗੱਲ ਹੈ ਉਦੋਂ ਹੁਣ ਸਾੜੀ ਸਾਲ ਕੁਝ ਨਹੀਂ ਸੀਗਾ ਜਿੱਥੇ ਗੁਰਦੁਆਰਾ ਉੱਥੇ ਢੂੰਡ ਝਾੜ ਖੜੇ ਸੀ ਤੇ ਕਹਿੰਦੇ ਬਾਬਾ ਜੀ ਕਹਿੰਦੇ ਅਸੀਂ ਵੀ ਨਾਲ ਸੀ ਬਲਾੜਾ ਬਲਾੜੀ ਪਿੰਡ ਪੈਂਦਾ ਇਧਰ ਚੁੰਨੀ ਸੈਂਡ ਉੱਥੋਂ ਕੁਝ ਬਜ਼ੁਰਗ ਲੈ ਨਾਲ ਤੇ ਪੈਦਲ ਚੱਲ ਕੇ ਹੁਣ ਸਾੜੀ ਗਏ ਫਿਰ ਉਹ ਜਿਹੜੀ ਜਗ੍ਹਾ ਸੀ ਜਿੱਥੇ ਝੂਣ ਝਾੜ ਖੜੇ ਸੀ ਉੱਥੇ ਮਹਾਪੁਰਖਾਂ ਨੇ ਖੜ ਕੇ ਅਰਦਾਸ ਕੀਤੀ ਤੇ ਜਦੋਂ ਉਹ ਤੋਂ ਵਾਪਸ ਚੱਲੇ ਤੇ ਇੱਕ ਬਜ਼ੁਰਗ ਪੁੱਛਦਾ ਵੀ ਮਹਾਰਾਜ ਇੱਥੇ ਹੈ ਤਾਂ ਹੈ ਨਹੀਂ ਕੁਝ ਵੀ ਆਪਾਂ ਚੱਲ ਕੇ ਆਏ ਤੇ ਝੂਣ ਝਾੜ ਖੜੇ ਆ ਫਿਰ ਉਸ ਟਾਈਮ ਕਹਿੰਦੇ ਉਹਨਾਂ ਨੇ ਵਚਨ ਕੀਤਾ ਸੀ ਵੀ ਇੱਥੇ ਭਾਈ ਬਹੁਤ ਕਮਾਈ ਵਾਲੇ ਸਾਧੂ ਆਉਣਗੇ ਤੇ ਇੱਥੇ ਅਸਥਾਨ ਬਣੂਗਾ ਲੰਗਰ ਚੱਲਿਆ ਕਰਨਗੇ ਹਨਾ ਜੀ ਤੇ ਉਹਨਾਂ ਦਾ ਬੜਾ ਪ੍ਰਤਾਪ ਵਧੂਗਾ ਇਸ ਤਰ੍ਹਾਂ ਦੀ ਵਚਨ ਬਾਬਾ ਜੀ ਕਹਿੰਦੇ ਉਸ ਟਾਈਮ ਕੀਤੇ ਸੀ ਤੇ ਫਿਰ ਬਾਅਦ ਚ ਅਸੀਂ ਕਹਿੰਦੇ ਦੇਖਿਆ ਜਦੋਂ ਉੱਥੇ ਮਹਾਪੁਰਖਾਂ ਨੇ ਰੰਗ ਲਾਇਆ ਹੰਸਾਲੀਆ ਦੇ ਮਹਾਰਾਜ ਨੇ ਹਾਂ ਜੀ ਫਿਰ ਸਾੜੀਆ ਦੇ ਸੰਤ ਵੀ ਆਉਂਦੇ ਸੀ ਹਾਂ ਬਿਲਕੁਲ ਹਾਂ ਬੰਦੇ ਸੀ ਸਾਧੂ ਸਾਰੇ ਆਪਸ ਵਿੱਚ ਹਨਾ ਧਿਆਨੂ ਮਾਜਰੇਲੇ ਸੰਤ ਸੀਗੇ ਜੀ ਫਿਰ ਸ਼ੇਰ ਸੰਤ ਬਾਬਾ ਸਰੂਪ ਜੀ ਉੱਥੋਂ ਕੁਝ ਬਜ਼ੁਰਗ ਲੈ ਨਾਲ ਤੇ ਪੈਦਲ ਚੱਲ ਕੇ ਸਰਕੋ ਜੀਤ ਸਿੰਘ ਜੀ ਫਿਸ਼ਮੈਨ ਵਾਲੇ ਫਿਰ ਉਹ ਜਿਹੜੀ ਜਗ੍ਹਾ ਸੀ ਜਿੱਥੇ ਝੂਣ ਝਾਂਡ ਖੜੇ ਸੀ ਉੱਥੇ ਮਹਾਪੁਰਖਾਂ ਨੇ ਖੜ ਕੇ ਅਰਦਾਸ ਕੀਤੀ ਤੇ ਜਦੋਂ ਉਥੋਂ ਵਾਪਸ ਚੱਲੇ ਤੇ ਕੋਈ ਬਜ਼ੁਰਗ ਪੁੱਛਦਾ ਵੀ ਮਹਾਰਾਜ ਇੱਥੇ ਹੈ ਤਾਂ ਹੈ ਵੀ ਆਪਾਂ ਚੱਲ ਕੇ ਆਏ ਤੇ ਝੂੰਡਾ ਚੜ੍ਹ ਖੜੇ ਆ ਫਿਰ ਉਸ ਟਾਈਮ ਕਹਿੰਦੇ ਉਹਨਾਂ ਨੇ ਵਚਨ ਕੀਤਾ ਸੀ ਵੀ ਇੱਥੇ ਭਾਈ ਬਹੁਤ ਖਮਾਈ ਵਾਲੇ ਸਾਧੂ ਆਉਣਗੇ ਵੀ ਇੱਥੇ ਸਥਾਨ ਬਣਾਉਗਾ ਲੰਗਰ ਚੱਲਿਆ ਕਰਨਗੇ ਹਨਾ ਤੇ ਉਹਨਾਂ ਦਾ ਬੜਾ ਪ੍ਰਤਾਪ ਵਧੂਗਾ ਇਸ ਤਰ੍ਹਾਂ ਦੀ ਵਚਨ ਬਾਬਾ ਜੀ ਕਹਿੰਦੇ ਉਸ ਟਾਈਮ ਕੀਤੇ ਸੀ ਤੇ ਫਿਰ ਬਾਅਦ 'ਚ ਅਸੀਂ ਕਹਿੰਦੇ ਦੇਖਿਆ ਜਦੋਂ ਉੱਥੇ ਫਿਰ ਮਹਾਂਪੁਰਖਾਂ ਨੇ ਰੰਗ ਲਾਇਆ ਹੁਸਾੜੀ ਵਾਲੇ ਮਹਾਰਾਜ ਨੇ ਹਾਂਜੀ ਸਾਡੀਆਂ ਨੇ ਸੰਤ ਵੀ ਆਉਂਦੇ ਸੀ ਹਾਂ ਬਿਲਕੁਲ ਹਾਂ ਮਿਲਦੇ ਸੀ ਸਾਧੂ ਸਾਰੇ ਆਪਸ ਵਿੱਚ ਹਨਾ ਧਿਆਨੂ ਮਾਜਰੇਲੇ ਸੰਤ ਸੀਗੇ ਜੀ ਸ਼ੇਰ ਸੰਤ ਬਾਬਾ ਸਰੂਪ ਸਿੰਘ ਜੀ ਬਹੁਤ ਐ ਸੰਤ ਬਾਬਾ ਅਕਾਲਜੀਤ ਸਿੰਘ ਜੀ